ਜ਼ਿੰਦਗੀ ਦਾ ਇੱਕ ਸਭ ਤੋਂ ਔਖਾ ਕੰਮ ਇਹ ਹੈ ਕਿ ਜਦੋਂ ਇਹ ਤੁਹਾਨੂੰ ਮਜਬੂਰ ਕਰਦੀ ਹੈ ਕਿ ਤੁਸੀਂ ਪੁਰਾਣੀ ਜ਼ਿੰਦਗੀ ਦੇ ਫੈਸਲਿਆਂ ਦੇ ਸਿੱਟਿਆਂ ਦਾ ਸਾਹਮਣਾ ਕਰੋ। ਯੂਸਫ ਦੀ ਉਹਦੇ ਭਰਾਵਾਂ ਦੇ ਨਾਲ ਮੇਲ ਤੋਂ ਸਾਨੂੰ ਇੱਕ ਗੱਲ ਦਾ ਪਤਾ ਲੱਗਦਾ ਹੈ ਕਿ ਇਹਦੇ ਵਿੱਚ ਅਕਸਰ ਹੀ ਸਾਨੂੰ ਦਿਲ 'ਚ ਵੇਖਣਾ ਪੈਂਦਾ ਹੈ, ਇਮਾਨਦਾਰੀ ਨਾਲ ਗੱਲ ਕਰਨੀ ਪੈਂਦੀ ਹੈ ਤੇ ਪਰਮੇਸ਼ਵਰ ਦੀ ਯੋਜਨਾ ਦੇ ਉੱਤੇ ਭਰੋਸਾ ਕਰਨਾ ਪੈਂਦਾ ਹੈ, ਜਦੋਂ ਅੱਗੇ ਦਾ ਰਾਹ ਧੁੰਦਲਾ ਜਿਹਾ ਵੀ ਹੋਵੇ। ਜਦੋਂ ਅਸੀਂ ਯੂਸਫ ਦੀ ਅਦਭੁਤ ਕਹਾਣੀ ਨੂੰ ਵੇਖਦੇ ਹਾਂ, ਤਾਂ ਅਸੀਂ ਵੇਖਦੇ ਹੁਣ ਉਹ ਆਪਣੇ ਭਰਾਵਾਂ ਦੇ ਸਾਹਮਣੇ ਆ ਗਿਆ ਜਿਨ੍ਹਾਂ ਨੇ ਉਹਨੂੰ ਧੋਖਾ ਦਿੱਤਾ ਸੀ। ਇਹ ਪਲ ਟੈਨਸ਼ਨ ਦਾ ਅਤੇ ਸੰਭਾਵਨਾਵਾਂ ਦਾ ਭਰਿਆ ਹੋਇਆ ਹੈ। ਕੀ ਯੂਸਫ ਆਪਣੀ ਤਾਕਤ ਵਰਤ ਕੇ ਬਦਲਾ ਲਵੇਗਾ ਜਾਂ ਕੋਈ ਰਾਹ ਲੱਭੇਗਾ ਜਿਹਦੇ ਦੁਆਰਾ ਬਹਾਲੀ ਤੇ ਚੰਗਿਆਈ ਹੋਵੇ? ਯੂਸਫ ਦਾ ਪਹਿਲਾ ਪ੍ਰਤੀ ਉੱਤਰ ਸੀ ਆਪਣੇ ਭਰਾਵਾਂ ਨੂੰ ਪਰਖਣਾ। ਕੀ ਉਹ ਸੱਚੀ ਬਦਲ ਗਏ ਨੇ ਜਾਂ ਫਿਰ ਹਾਲੇ ਵੀ ਉਹ ਈਰਖਾ ਤੇ ਅਸੁਰੱਖਿਆ ਦੀ ਭਾਵਨਾ ਨਾਲ ਭਰੇ ਹੋਏ ਨੇ ਜਿਨ੍ਹਾਂ ਨੇ ਉਹਨਾਂ ਦੇ ਪਰਿਵਾਰ ਨੂੰ ਫਾੜ ਕੇ ਰੱਖ ਦਿੱਤਾ? ਉਸ ਨੇ ਉਹਨਾਂ ਦੇ ਉੱਤੇ ਦੋਸ਼ ਲਾਇਆ ਕਿ ਤੁਸੀਂ ਜਾਸੂਸ ਹੋ ਤੇ ਆਪਣੀ ਇਮਾਨਦਾਰੀ ਨੂੰ ਤੁਸੀਂ ਸਾਬਤ ਕਰੋ ਆਪਣੇ ਭਰਾ ਬਿਨਯਾਮੀਨ ਨੂੰ ਮਿਸਰ ਦੇ ਵਿੱਚ ਲਿਆ ਕੇ। ਇੱਕ ਜੋਖਮ ਭਰਿਆ ਕਦਮ ਸੀ ਜਿਹੜਾ ਕਿ ਬੜੇ ਆਰਾਮ ਦੇ ਨਾਲ ਪੁੱਠਾ ਪੈ ਸਕਦਾ ਸੀ, ਪਰ ਇੱਥੇ ਯੂਸਫ ਜੋ ਕਰ ਰਿਹਾ, ਉਹਦੇ ਦੋ ਮਕਸਦ ਨੇ। ਉਹ ਆਪਣੇ ਭਰਾਵਾਂ ਨੂੰ ਮਜਬੂਰ ਕਰਕੇ ਉਸ ਥਾਂ ਤੇ ਲੈ ਕੇ ਜਾ ਰਿਹਾ ਜਿੱਥੇ ਉਹ ਜਾ ਕੇ ਤੌਬਾ ਕਰ ਸਕਣ ਅਤੇ ਆਪਣੀ ਪਿਛਲੀਆਂ ਗਲਤੀਆਂ ਦੇ ਵਾਸਤੇ ਪਛਤਾ ਸਕਣ। ਅਤੇ ਹੈਰਾਨੀ ਦੀ ਗੱਲ ਹੈ, ਇਹੀ ਹੋਣਾ ਸ਼ੁਰੂ ਹੋ ਗਿਆ। ਜਦੋਂ ਉਹਦੇ ਭਰਾ ਆਪਸ ਦੇ ਵਿੱਚ ਗੱਲ ਕਰਨ ਲੱਗੇ ਤਾਂ ਉਹਨਾਂ ਨੇ ਇਸ ਗੱਲ ਨੂੰ ਅਹਿਸਾਸ ਕੀਤਾ ਕਿ ਸਭ ਕੁਝ ਉਹਨਾਂ ਦਾ ਜੋ ਯੂਸਫ ਨਾਲ ਕੀਤਾ ਸੀ, ਉਹ ਕਰਨੀ ਦਾ ਫਲ ਏ। ਸੱਚਮੁੱਚ ਹੀ ਸਾਡੇ ਭਰਾ ਦੇ ਕਾਰਨ ਅੱਜ ਅਸੀਂ ਇੱਥੇ ਸਜ਼ਾ ਭੋਗ ਰਹੇ ਹਾਂ। 42 ਦੀ 1। ਅਸੀਂ ਵੇਖਿਆ ਸੀਗਾ ਕਿ ਉਹ ਕਿੰਨਾ ਪਰੇਸ਼ਾਨ ਸੀ ਜਦ ਉਹ ਆਪਣੀ ਜ਼ਿੰਦਗੀ ਵਾਸਤੇ ਸਾਡੇ ਅੱਗੇ ਦੁਹਾਈ ਦੇ ਰਿਹਾ ਸੀ। ਇਸੇ ਲਈ ਇਹ ਮੁਸੀਬਤ ਸਾਡੇ ਉੱਤੇ ਆਣ ਪਈ ਏ। ਇਹ ਮਹੱਤਵਪੂਰਨ ਪਲ ਏ ਜੋ ਕਿ ਪਰਿਵਾਰ ਦੀ ਅਖੀਰਲੀ ਮਿਲਣੀ ਵਾਸਤੇ ਬਹੁਤ ਜ਼ਰੂਰੀ ਹੈ। ਭਰਾਵਾਂ ਨੇ ਵੇਖਿਆ ਕਿ ਜੋ ਉਹਨਾਂ ਨੇ ਕਰਨੀਆਂ ਕੀਤੀਆਂ ਸੀ, ਉਹਨਾਂ ਦੇ ਸਿੱਟੇ ਵੀ ਭੋਗਣੇ ਪੈ ਰਹੇ ਨੇ ਤੇ ਜਿਹੜਾ ਕੜਵਾਹਟ ਦਾ, ਈਰਖਾ ਦਾ ਬੀਜ ਉਹਨਾਂ ਨੇ ਬੀਜਿਆ ਸੀ, ਉਹਦਾ ਹੁਣ ਇਹ ਫਲ ਵੱਢ ਰਹੇ ਨੇ। ਪਰ ਇਹ ਸਫ਼ਰ ਹਾਲੇ ਖਤਮ ਨਹੀਂ ਹੋਇਆ। ਜਦੋਂ ਇਹ ਭਰਾ ਯਕੂਬ ਦੇ ਕੋਲ ਆਪਣੇ ਬਾਪ ਕੋਲ ਵਾਪਸ ਆਉਂਦੇ ਨੇ, ਸ਼ਿਮੌਨ ਤੋਂ ਬਿਨਾਂ ਜੋ ਕਿ ਮਿਸਰ ਦੇ ਵਿੱਚ ਰੱਖ ਲਿਆ ਗਿਆ ਸੀ, ਤੇ ਯਕੂਬ ਪਰੇਸ਼ਾਨ ਹੈ ਤੇ ਉਹਨੂੰ ਲੱਗਦਾ ਇੱਕ ਹੋਰ ਪੁੱਤ ਉਹਨੇ ਗਵਾ ਦਿੱਤਾ ਤੇ ਉਹਦੇ ਲਈ ਬਹੁਤ ਔਖਾ ਸਮਾਂ ਹੈ ਤੇ ਉਹ ਸੋਗ ਕਰ ਰਿਹਾ ਏ ਕਿ ਸਭ ਕੁਝ ਮੇਰੇ ਵਿਰੋਧ 'ਚ ਏ।
ਇਹ ਅਹਿਸਾਸ ਸਾਡੇ ਸਭ ਦੇ ਨਾਲ ਮੇਲ ਖਾਂਦਾ ਹੈ ਕਿ ਸਭ ਕੁਝ ਸਾਡੇ ਵਿਰੋਧ ਦੇ ਵਿੱਚ ਹੋ ਰਿਹਾ ਹੈ, ਸਾਡੇ ਵਿਰੋਧ ਦੇ ਵਿੱਚ ਹੀ ਸਾਰੇ ਕੰਮ ਹੋ ਰਹੇ ਨੇ, ਪਰਮੇਸ਼ਰ ਨੇ ਸਾਨੂੰ ਛੱਡ ਦਿੱਤਾ ਹੈ। ਜੋ ਯਕੂਬ ਨਾਲ ਹੋ ਰਿਹਾ ਸੀ, ਉਹ ਤੋਂ ਅਸੀਂ ਇੱਕ ਵੱਡਾ ਸਬਕ ਸਿੱਖਦੇ ਹਾਂ। ਇਹ ਸਮਾਂ ਯਕੂਬ ਦਾ ਸਭ ਤੋਂ ਭੈੜਾ ਸਮਾਂ ਸੀ, ਪਰ ਇਹ ਸਮਾਂ ਉਸ ਦਾ ਸਭ ਤੋਂ ਵਧੀਆ ਬਣਨ ਵਾਲਾ ਸੀ। ਉਹ ਕੇਵਲ ਉਹੀ ਵੇਖ ਸਕਦਾ ਜੋ ਹਾਲਾਤ ਉਹਨੂੰ ਦੱਸ ਰਹੇ ਨੇ, ਪਰ ਪਰਮੇਸ਼ਵਰ ਸਰਬ ਸ਼ਕਤੀਮਾਨ ਏ, ਉਹ ਆਪਣੇ ਸਿੰਘਾਸਨ ਤੇ ਆ। ਉਹ ਨਹੀਂ ਜਾਣਦਾ ਯਕੂਬ ਕਿ ਪਰਮੇਸ਼ਰ ਨੇ ਉਹਦੇ ਲਈ ਕੀ ਕੁਝ ਰੱਖਿਆ ਹੈ। ਪਰ ਪਰਮੇਸ਼ਰ ਇਕੱਲਾ ਵੇਖਦਾ ਹੀ ਨਹੀਂ ਹੈ, ਬਲਕਿ ਉਹਦੇ ਕੋਲ ਇੱਕ ਯੋਜਨਾ ਹੈ, ਇੱਕ ਇਹੋ ਜਿਹੀ ਯੋਜਨਾ ਜਿਹਦੇ ਬਾਰੇ ਯਕੂਬ ਸੋਚ ਵੀ ਨਹੀਂ ਸਕਦਾ ਹੈ। ਪਰ ਯਕੂਬ ਦੀ ਨਿਰਾਸ਼ਾ 'ਚ ਵੀ ਆਸ ਦੀ ਕਿਰਨ ਹੈ। ਰੂਬਨ ਜਿਹੜਾ ਵੱਡਾ ਬੇਟਾ ਹੈ, ਉਹ ਅੱਗੇ ਵਧਦਾ ਹੈ ਤੇ ਉਹ ਬਿਨਯਾਮੀਨ ਦੀ ਜ਼ਿੰਮੇਵਾਰੀ ਲੈਂਦਾ ਹੈ, ਉਹਦੀ ਸੁਰੱਖਿਆ ਦੀ। ਉਹ ਆਪਣੇ ਪੁੱਤਰਾਂ ਦੀ ਜ਼ਿੰਦਗੀ ਜਿਹੜੀ ਹੈ ਗਰੰਟੀ ਦੇ ਤੌਰ ਤੇ ਦਿੰਦਾ ਹੈ। ਇਹ ਬੜੀ ਹੈਰਾਨੀਜਨਕ ਗੱਲ ਹੈ ਉਸ ਬੰਦੇ ਵੱਲੋਂ ਜਿਹੜਾ ਕਿ ਬਹੁਤ ਹੀ ਕਾਹਲਾ ਸੀਗਾ, ਪਰ ਇੱਕ ਚਿੰਨ੍ਹ ਹੈ ਕਿ ਹੁਣ ਭਰਾ ਆਪਣੇ ਤੋਂ ਬਾਹਰ ਸੋਚਣ ਲੱਗ ਪਏ ਨੇ। ਉਹ ਪੂਰੇ ਪਰਿਵਾਰ ਦੀ ਜ਼ਰੂਰਤ ਬਾਰੇ ਸੋਚਣ ਲੱਗ ਪਏ ਨੇ। ਹੌਲੀ-ਹੌਲੀ ਯਕੀਨਨ ਇਹ ਸਿੱਖ ਰਹੇ ਨੇ ਕਿ ਪ੍ਰਭੂ ਦੀ ਯੋਜਨਾ ਦੇ ਉੱਤੇ ਭਰੋਸਾ ਕਰਨਾ ਜਦੋਂ ਸਮਝ ਨਹੀਂ ਆਉਂਦੀ ਏ, ਜਦ ਉਹਨਾਂ ਦੀ ਤਾਕਤ ਖਤਮ ਹੋ ਰਹੀ ਏ, ਉਹਦੀ ਤਾਕਤ ਦਾ ਆਸਰਾ ਲੈਣਾ। ਕੀ ਵਿਸ਼ਵਾਸ ਦਾ ਸਾਰ ਇਹ ਨਹੀਂ ਏ ਕਿ ਅੱਗੇ ਵਧਦੇ ਜਾਓ ਜਦੋਂ ਰਾਹ ਧੁੰਦਲਾ ਵੀ ਕਿਉਂ ਨਾ ਹੋਵੇ, ਇਸ ਗੱਲ ਤੇ ਭਰੋਸਾ ਕਰਦੇ ਹੋਏ ਕਿ ਪਰਮੇਸ਼ਰ ਪਰਦੇ ਦੇ ਪਿੱਛੇ ਕੰਮ ਕਰ ਰਿਹਾ ਜਦੋਂ ਉਹਦਾ ਹੱਥ ਨਜ਼ਰ ਨਹੀਂ ਆ ਰਿਹਾ ਏ? ਸਾਲਾਂ ਦੇ ਦੁੱਖ ਝੱਲ ਕੇ ਯੂਸਫ ਨੂੰ ਵੀ ਇਹੀ ਸਬਕ ਸਿੱਖਣਾ ਪਿਆ ਸੀ ਤੇ ਹੁਣ ਉਹਦਾ ਪਰਿਵਾਰ ਵੀ ਇਸੇ ਦਾ ਸਾਹਮਣਾ ਕਰ ਰਿਹਾ ਏ। ਤੁਹਾਡੀ ਆਪਣੀ ਜ਼ਿੰਦਗੀ ਦੇ ਸਫ਼ਰ 'ਚ ਕੀ ਪਰਮੇਸ਼ਰ ਨੇ ਕਦੇ ਤੁਹਾਨੂੰ ਗਹਿਰੀ ਤੌਬਾ ਲਈ ਬੁਲਾਇਆ ਹੈ? ਜਾਂ ਫਿਰ ਤੁਹਾਡੀਆਂ ਪੁਰਾਣੀਆਂ ਚੋਣਾਂ ਨੂੰ ਸਮਝਣਾ ਕਿ ਉਹਨਾਂ ਦਾ ਦੂਜਿਆਂ ਤੇ ਕੀ ਪ੍ਰਭਾਵ ਸੀ? ਕੀ ਤੁਹਾਡੇ ਰਿਸ਼ਤਿਆਂ ਨਾਲ ਸੱਚ ਬੋਲਣ ਦੀ ਲੋੜ ਹੈ? ਕੀ ਅੱਜ ਉਹਨਾਂ ਨੂੰ ਮਾਫ਼ੀ ਦੀ ਜ਼ਰੂਰਤ ਹੈ? ਉਦੋਂ ਵੀ ਜਦੋਂ ਅੱਗੇ ਦਾ ਰਾਹ ਅਸਪਸ਼ਟ ਜਾਪੇ, ਮੇਲ ਦਾ ਰਸਤਾ ਆਸਾਨ ਨਹੀਂ ਹੁੰਦਾ ਹੈ। ਇਸ ਉੱਪਰ ਹਲੀਮੀ ਲੱਗਦੀ ਏ, ਇਸ ਉੱਪਰ ਧੀਰਜ ਲੱਗਦੀ ਏ ਅਤੇ ਇਹ ਇੱਛਾ ਕਿ ਅਸੀਂ ਅੱਗੇ ਵਧਦੇ ਜਾਵਾਂਗੇ ਜਦੋਂ ਸਾਨੂੰ ਸਮਝ ਨਾ ਵੀ ਆਵੇ। ਪਰ ਯੂਸਫ ਦੀ ਕਹਾਣੀ ਸਾਨੂੰ ਦੱਸਦੀ ਏ ਕਿ ਇੱਕ ਇਹੋ ਜਿਹਾ ਜੋਖਿਮ ਏ ਜਿਹੜਾ ਸਾਨੂੰ ਲੈਣਾ ਚਾਹੀਦਾ ਹੈ। ਇੱਕ ਪਿਆਰ ਜੋ ਸਹਿੰਦਾ ਏ, ਇੱਕ ਵਿਸ਼ਵਾਸ ਜੋ ਜਿੱਤਦਾ ਏ, ਇੱਕ ਆਸ ਜੋ ਕਦੇ ਸ਼ਰਮਿੰਦਿਆ ਨਹੀਂ ਕਰਦੀ। ਉਹ ਗਹਿਰੀ ਦਿਲ ਦੀ ਖੋਜ ਤੋਂ ਦੂਰ ਨਾ ਹਟੋ ਜੋ ਯੂਸਫ ਬੁਲਾ ਰਿਹਾ ਏ। ਆਪਣੇ ਦਿਲ ਦੇ ਹਨੇਰੇ ਕੋਨਿਆਂ ਦਾ ਸਾਹਮਣਾ ਕਰੋ, ਔਖੀ ਗੱਲਬਾਤ ਕਰੋ ਤੇ ਪਰਮੇਸ਼ਰ ਨੂੰ ਅਨੁਮਤੀ ਦਿਓ ਕਿ ਉਹ ਤੁਹਾਡੀ ਜ਼ਿੰਦਗੀ ਦੀ ਅਗਵਾਈ ਕਰਕੇ ਵੱਡਾ ਬਦਲਾਵ ਲਿਆਵੇ। ਜਦੋਂ ਤੁਸੀਂ ਇਹ ਕਰੋਗੇ ਤਾਂ ਤੁਸੀਂ ਵੇਖੋਗੇ ਉਹ ਪਰਮੇਸ਼ਰ ਜਿਹੜਾ ਯੂਸਫ ਨੂੰ ਕੈਦ ਦੇ ਵਿੱਚੋਂ ਲੈ ਕੇ ਆਇਆ, ਉਹ ਤੁਹਾਡੇ ਨਾਲ ਵੀ ਹੈ ਤੇ ਉਹ ਤੁਹਾਨੂੰ ਕਦਮ ਦਰ ਕਦਮ ਮਹਿਮਾ ਵੱਲ ਲਿਜਾ ਰਿਹਾ ਹੈ।